ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਅੱਜ ਦੀ ਜੋ ਆਪਾਂ ਵਿਚਾਰ ਦੇਣ ਲੱਗੇ ਹਾਂ, ਇਹ ਸਵਾਲ ਹੈ, ਕਿਉਂਕਿ ਸਤਿਗੁਰਾਂ ਦੀ ਜੋ ਪਾਵਨ ਬਾਣੀ ਹੈ ਨਾ, ਇਹਨੂੰ ਅੱਜ ਤੱਕ ਜਿਹੜੀ ਹੈ ਸਾਇੰਸ ਵੀ ਇਹਦੀ ਖੋਜ ਤੇ ਨਹੀਂ ਚੱਲ ਸਕੀ। ਜੋ ਸਾਇੰਸ ਅੱਜ ਖੋਜਾਂ ਕਰ ਰਹੀ ਹੈ, ਸਤਿਗੁਰੂ ਨਾਨਕ ਪਾਤਸ਼ਾਹ ਨੇ ਸਾਰੀ ਚੀਜ਼ਾਂ ਪਹਿਲਾਂ ਹੀ ਆਪਣੀ ਪਾਵਨ ਬਾਣੀ ਦੇ ਵਿੱਚ ਦੱਸਤੀਆਂ ਸੀ। ਉਹ ਸਵਾਲ ਇਹ ਹੀ ਕਿ ਧਰਤੀ ਦੇ ਥੱਲੇ ਬਲਦ ਆ ਜੀ, ਬਲਦ ਦੇ ਸਿੰਗ ਉੱਤੇ ਧਰਤੀ ਖੜ੍ਹੀ ਆ। ਜਦੋਂ ਕਈ ਵਾਰ ਭੁਚਾਲ ਵਗੈਰਾ ਆਉਂਦੇ ਸੀ, ਦਾ ਕਹਿਣਾ ਜੀ ਪਾਪਾਂ ਦਾ ਭਾਰ ਵੱਧ ਜਾਂਦਾ ਤੇ ਬਲਦ ਨੂੰ ਭਾਰ ਲੱਗਦਾ, ਉਹ ਧਰਤੀ ਨੂੰ ਦੂਜੇ ਸਿੰਗ ਤੇ ਕਰਦਾ ਹੈ, ਤਾਂ ਧਰਤੀ ਹਿੱਲਦੀ ਆ। ਪਰ ਆਓ ਸਤਿਗੁਰੂ ਨਾਨਕ ਪਾਤਸ਼ਾਹ ਜੀ ਕੀ ਕਰ ਰਹੇ ਨੇ ਪਰਥਾਏ। ਮਹਾਰਾਜ ਕਹਿੰਦੇ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਕਹਿੰਦੇ ਕਿਹੜਾ ਬਲਦ ਆ ਥੱਲੇ? ਉਹ ਆਹ ਬਲਦ ਨਹੀਂ ਹੈ, ਉਹ ਹੈ ਧਰਮ ਰੂਪੀ ਬਲਦ। ਇੱਕ ਧਰਮ ਰੂਪੀ ਬਲਦ ਦੇ ਸਿਰ ਤੇ ਖੜ੍ਹੀ ਹੋਈ ਆ ਔਰ ਦਇਆ ਦਾ ਪੁਤਲਾ ਹੈ। ਇਹ ਮਨੁੱਖ ਦੇ ਸਰੀਰ ਅੰਦਰ ਵੀ ਜੇ ਧਰਮ ਹੈ, ਦਇਆ ਹੈ, ਤਾਂ ਵੀ ਇਹ ਸਰੀਰ ਖੜ੍ਹਾ ਹੈ। ਧੌਲ ਧਰਮ ਦਇਆ ਕਾ ਪੂਤ, ਕਹਿੰਦੇ ਸੰਤੋਖ ਥਾਪ ਰਖਿਆ ਜਿਨ ਸੂਤ। ਜਿਹੜਾ ਸੰਤੋਖ ਆ, ਉਹਨੇ ਸਾਰੀ ਸਥਾਪਨਾ ਕੀਤੀ ਹੋਈ ਆ, ਇੱਕ ਸੂਤਰ ਦੇ ਵਿੱਚ ਧਰਤੀ ਬੰਨ੍ਹੀ ਹੋਈ ਆ। ਜੇ ਕੋ ਬੂਝੇ ਹੋਵੇ ਸਚਿਆਰ। ਹੁਣ ਕਹਿੰਦੇ ਤੁਹਾਡੇ ਕਹੇ ਦੇ ਮੁਤਾਬਕ ਜੇ ਕੋਈ ਜਾਣਕਾਰ ਹੋਵੇ, ਸਿਆਣਾ ਹੋਵੇ, ਧਵਲੇ ਉੱਪਰ ਕੇਤਾ ਭਾਰ, ਧਰਤੀ ਦੇ ਉੱਤੇ ਕਿੰਨਾ ਭਾਰ ਆ, ਕਿੰਨੀ ਧਰਤੀ ਭਾਰੀ ਆ, ਤੇ ਫਿਰ ਉਹ ਇੱਕ ਬਲਦ ਦੇ ਸਿਰ ਤੇ ਮੰਨ ਲਓ ਖਲੋ ਗਈ, ਫਿਰ ਬਲਦ ਦੇ ਪੈਰਾਂ ਥੱਲੇ ਇੱਕ ਧਰਤੀ ਹੋਰ ਚਾਹੀਦੀ ਆ, ਕਿਉਂਕਿ ਧਰਤੀ ਹੋਰ, ਪਰੇ ਹੋਰ ਹੋਰ। ਉਹ ਬਲਦ ਦੇ ਥੱਲੇ ਧਰਤੀ, ਧਰਤੀ ਥੱਲੇ ਫੇਰ ਬਲਦ, ਉਹਦੇ ਥੱਲੇ ਫੇਰ ਧਰਤੀ, ਤੇ ਇਸ ਦੇ ਭਾਰ ਤਲੇ ਕਵਣ ਜ਼ੋਰ, ਇਹ ਕਿੱਥੋਂ ਤੱਕ ਚੱਲੂਗਾ? ਅਖੀਰ ਤੇ ਜਿਹੜਾ ਹੋਊਗਾ ਉਹਦੇ ਪੈਰਾਂ ਦੇ ਥੱਲੇ ਕਿਹੜੇ ਚੀਜ਼ ਤੇ ਖੜ੍ਹਾ ਹੋਊਗਾ ਉਹ? ਪਰ ਕਹਿੰਦੇ ਤਿਸ ਤੇ ਭਾਰ ਤਲੇ ਕਵਣ ਜ਼ੋਰ, ਭਾਈ ਉਹਦੇ ਪੈਰਾਂ ਥੱਲੇ ਕਿਹੜੀ ਚੀਜ਼ ਹੈ ਜਿਹਨੇ ਉਹਨੂੰ ਖੜ੍ਹਾ ਕੀਤਾ ਹੋਇਆ ਹੈ? ਇਸ ਵਾਸਤੇ ਧਰਤੀ ਦੇ ਥੱਲੇ ਜੋ ਤੁਹਾਡਾ ਕਿਹਾ ਜਾਂਦਾ ਕੋਈ ਬਲਦ ਨਹੀਂ ਖੜ੍ਹਾ। ਇਹ ਧਰਮ ਰੂਪੀ ਬਲਦ ਹੈ ਤੇ ਦਇਆ ਦਾ ਪੁਤਲਾ ਹੈ, ਜਿਹਦੇ ਸਿਰ ਤੇ ਧਰਤੀ ਬਚੀ ਹੋਈ ਹੈ। ਅੱਜ ਸਾਇੰਸ ਵੀ ਦੱਸ ਰਹੀ ਹੈ ਨਾ ਕਿ ਸਾਰੇ ਗ੍ਰਹਿ ਬ੍ਰਹਿਮੰਡ 'ਚ ਖਲਾਅ 'ਚ ਤੁਰੇ ਫਿਰਦੇ ਨੇ, ਔਰ ਇੱਕ ਵੱਡਾ ਗ੍ਰਹਿ ਹੈ, ਉਹਦੇ ਦੁਆਲੇ ਛੋਟੇ ਗ੍ਰਹਿ ਘੁੰਮਦੇ ਨੇ। ਇੱਕ ਪਰਿਵਾਰ ਬਣਿਆ ਹੈ। ਸੂਰਜ ਇਹਨਾਂ ਦਾ ਮੁੱਖ ਹੈ ਤੇ ਸੂਰਜ ਦੇ ਦੁਆਲੇ ਜਿਹੜੇ 9 ਗ੍ਰਹਿ ਲੱਭੇ ਨੇ ਇਹਨਾਂ ਨੇ, 9 ਧਰਤੀਆਂ ਨੇ ਜਿਹੜੀਆਂ ਉਹਦੇ ਦੁਆਲੇ ਘੁੰਮ ਰਹੀਆਂ ਨੇ। ਫਿਰ ਧਰਤੀ ਦੇ ਚਾਰ ਚੁਫੇਰੇ ਚੰਦਰਮਾ ਚੱਕਰ ਲਾ ਰਿਹਾ ਹੈ। ਇਸ ਤਰ੍ਹਾਂ ਇਹ ਖਲਾਅ ਦੇ ਵਿੱਚ, ਬ੍ਰਹਿਮੰਡ ਦੇ ਵਿੱਚ ਜਿਵੇਂ ਹਵਾ 'ਚ ਬੁਲਬੁਲ ਹੈ ਨਾ, ਇਸ ਤਰ੍ਹਾਂ ਧਰਤੀਆਂ ਖੜ੍ਹੀਆਂ ਨੇ, ਪਰ ਇੱਕ ਸੂਤਰ ਵਿੱਚ ਬੱਝੀਆਂ ਹੋਈਆਂ ਨੇ, ਇੱਧਰ ਉੱਧਰ ਵੀ ਕੋਈ ਫਰਕ ਨਹੀਂ ਪੈਂਦਾ। ਵੇਖੋ, ਰਾਤ ਦਿਨ ਬਣਾਇਆ ਤੇ ਰੁੱਤਾਂ ਬਣਾਈਆਂ ਨੇ, ਉਹ ਐਨ ਬਿਲਕੁਲ ਸਮੇਂ ਅਨੁਸਾਰ ਚੱਲ ਰਹੀਆਂ, ਕੋਈ ਫਰਕ ਨਹੀਂ ਪੈ ਰਿਹਾ। ਜਿਹੜੀ ਰੁੱਤ ਆਉਂਦੀ ਹੈ ਉਹੋ ਜਿਹਾ ਮੌਸਮ ਹੋ ਜਾਂਦਾ ਹੈ। ਰੋਜ਼ ਸਮੇਂ ਦੇ ਮੁਤਾਬਕ ਸੂਰਜ ਚੜ੍ਹਦਾ ਹੈ, ਛਿਪਦਾ ਹੈ। ਕਦੀ ਇਹ ਨਹੀਂ ਕਿ ਅੱਜ ਅੱਧਾ ਘੰਟਾ ਲੇਟ ਚੜ੍ਹ ਗਿਆ ਹੋਵੇ, ਅੱਧਾ ਘੰਟਾ ਪਹਿਲਾਂ ਛੁਪ ਗਿਆ ਹੋਵੇ, ਹੈ ਇਸ ਤਰ੍ਹਾਂ ਨਹੀਂ ਨਾ। ਇਹੀ ਇੱਕ ਉਹਦੇ ਸੂਤਰ ਵਿੱਚ ਧਰਤੀ ਬੱਧੀ ਹੋਈ ਹੈ, ਪਰਮਾਤਮਾ ਨੇ ਸ੍ਰਿਸ਼ਟੀ ਰਚ ਕੇ ਚਲਾਈ ਹੋਈ ਹੈ। ਸੋ ਇਸ ਵਾਸਤੇ ਜਿਹੜਾ ਹੈ ਮਾਨਤਾ ਹੈ, ਉਹ ਕੋਈ ਬਲਦ ਨਹੀਂ ਥੱਲੇ ਖੜ੍ਹਾ, ਉਹ ਧਰਮ ਰੂਪੀ ਬਲਦ ਹੈ ਤੇ ਦਇਆ ਦਾ ਪੁਤਲਾ ਹੈ। ਇਹ ਸੀ ਅੱਜ ਦੀ ਵਿਚਾਰ। ਇਸ ਤਰ੍ਹਾਂ ਹੋਰ ਵੀ ਬੜੇ ਸਵਾਲ ਉਤਪੰਨ ਹੁੰਦੇ ਨੇ ਸਮਾਜ ਵਿੱਚ, ਜਿਹੜੇ ਕਿ ਗੁਰਬਾਣੀ ਸਾਨੂੰ ਸਮੇਂ-ਸਮੇਂ ਦੇ ਉੱਤੇ ਉੱਤਰ ਦੇ ਰਹੀ ਹੈ। ਲੋੜ ਹੈ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਦੀ ਤੇ ਸਮਝਣ ਦੀ, ਯਤਨ ਕਰਨ ਦੀ। ਪਰਮਾਤਮਾ ਕਿੱਥੇ ਵੱਸਦਾ ਹੈ, ਪਰਮਾਤਮਾ ਕਿੱਥੇ ਰਹਿੰਦਾ ਹੈ, ਇਹ ਸਾਰੇ ਉੱਤਰ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਦਿੰਦੇ ਨੇ। ਪਰ ਸਾਨੂੰ ਜਾਂਚ ਹੋਣੀ ਚਾਹੀਦੀ ਇਹਨਾਂ ਦੇ ਲੜ ਲੱਗ ਕੇ ਆਪਾਂ ਇਹਨਾਂ ਦੀ ਬਾਣੀ ਪੜ੍ਹੀਏ ਤੇ ਵਿਚਾਰੀਏ ਤੇ ਸਮਝੀਏ, ਆਪਣੇ ਜੀਵਨ ਨੂੰ ਸਫਲਾ ਕਰੀਏ ਜੀ। ਸੋ ਇਹ ਸੀ ਅੱਜ ਦੇ ਵਿਚਾਰ। ਗੁਰੂ ਮਹਾਰਾਜ ਕਿਰਪਾ ਕਰਨ, ਜ਼ਰੂਰ ਅੱਗੇ ਤੋਂ ਅੱਗੇ ਵੀ ਸਰਵਣ ਕਰਨ ਦਾ ਯਤਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।